ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸਾਹਿਬ Jagtar Singh hawara ਜੀ ਦੇ ਪਿੰਡ ਪਹੁੰਚੇ ਆ ਕਿ ਇੱਕ ਫੇਕ ਨਿਊਜ਼ ਜਿਹੜੀ ਹੈ ਨਾ, ਖਬਰ ਫੈਲਾਈ ਜਾ ਰਹੀ ਹੈ ਕਿ ਮਾਤਾ ਜੀ ਅਕਾਲ ਚਲਾਣਾ ਕਰ ਗਏ। ਇਸ ਫੇਕ ਨਿਊਜ਼ ਦਾ ਆਪਾਂ ਸੱਚ ਤੁਹਾਨੂੰ ਸਾਹਮਣੇ ਦਿਖਾਉਂਦੇ ਆ ਕਿ ਇਹ ਦੇਖੋ ਜੀ, ਭਾਈ ਬਲਵੀਰ ਸਿੰਘ ਜੀ ਬੈਠੇ ਹੋਏ ਤੇ ਮਾਤਾ ਜੀ ਛਕ ਰਹੇ ਨੇ। ਆ ਕੌਮੀ ਮੋਰਚੇ ਤੇ ਹੋਇਆ ਆ ਸਾਰੇ ਪਰਿਵਾਰ। ਤੁਸੀਂ ਦੇਖ ਲਓ, ਮਾਤਾ ਜੀ ਹੁਣ ਛਕ ਰਹੇ ਆ, ਤੁਹਾਡੇ ਸਾਹਮਣੇ ਆ। ਮਤਲਬ ਕਿ ਚਲੋ ਉਹਨਾਂ ਦੀ ਹਾਲਤ ਨਾਜ਼ੁਕ ਜ਼ਰੂਰ ਆ, ਪਰ ਇਦਾਂ ਦੀਆਂ ਫੇਕ ਨਿਊਜ਼ਾਂ ਤੇ ਵਿਸ਼ਵਾਸ ਨਾ ਕਰਿਆ ਕਰੋ। ਤੁਸੀਂ ਦੇਖੋ, ਤੁਸੀਂ ਦੇਖਦੇ ਹੈ ਨਹੀਂ, ਸੁਣਦੇ ਹੈ ਨਹੀਂ, ਸ਼ੇਅਰ ਕਰੀ ਜਾ ਰਹੇ ਹੋ। ਕਈ ਪੇਜਾਂ ਨੂੰ ਆਪਾਂ ਮੈਸੇਜ ਵੀ ਕੀਤੇ ਆ, ਦੱਸਿਆ ਕਿ ਮਾਤਾ ਜੀ ਠੀਕ ਠਾਕ ਨੇ। ਕਈ ਪੇਜਾਂ ਦੇ ਉੱਤੇ ਨੰਬਰ ਵੀ ਨਹੀਂ ਹੈਗੇ। ਫਿਰ ਹੁਣ ਜਿਹੜੇ ਫੇਕ ਨਿਊਜ਼ ਦੇ ਤੌਰ ਤੇ ਉਹ ਮਤਲਬ ਸ਼ੇਅਰ ਕਰੀ ਜਾ ਰਹੇ ਅੱਗੇ ਤੋਂ ਅੱਗੇ, ਲੋਕ ਇੱਕ ਦੂਜੇ ਨੂੰ ਫੋਨ ਕਰ ਰਹੇ ਆ ਕਿ ਇਹ ਕੀ ਹੋ ਗਿਆ, ਇਹ ਕੀ ਹੋ ਗਿਆ। ਪਰ ਅਸਲ ਸੱਚਾਈ ਇਹ ਕਿ ਮਾਤਾ ਜੀ ਠੀਕ ਠਾਕ ਨੇ ਤੇ ਆਪਣੇ ਪਿੰਡ ਦੇ ਵਿੱਚ ਨੇ, ਹਵਾਰਾ ਪਿੰਡ 'ਚ। ਤੁਸੀਂ ਮਿਲਣਾ ਚਾਹੁੰਦੇ ਮਿਲ ਸਕਦੇ ਹੋ ਆ ਕੇ, ਪਰ ਇਦਾਂ ਨਾ ਫੇਕ ਨਿਊਜ਼ਾਂ ਨੂੰ ਵਾਇਰਲ ਕਰਿਆ ਕਰੋ, ਕਿਉਂਕਿ ਜਵਾਬ ਦੇਣਾ ਔਖਾ ਹੋ ਜਾਂਦਾ ਸੰਗਤ ਨੂੰ, ਕਿਉਂਕਿ ਕਈ ਜਿਹੜੇ ਲੋਕ ਇੱਥੇ ਨਹੀਂ ਆ, ਵਿਦੇਸ਼ਾਂ 'ਚ ਰਹਿੰਦੇ ਆ, ਇਹਨਾਂ ਦੇ ਪਰਿਵਾਰਾਂ ਤੱਕ ਵੀ ਪਹਿਲਾਂ ਜਿਹੜੇ ਬਾਹਰ ਬੈਠੇ ਉਹਨਾਂ ਤੱਕ ਇਨਫੋਰਮੇਸ਼ਨ ਪਹੁੰਚ ਗਈ, ਉਹ ਫੋਨ ਕਰ ਰਹੇ ਆ ਭਾਈ ਸਾਹਿਬ ਨੂੰ ਵੀ, ਸਾਨੂੰ ਸਾਰਿਆਂ ਨੂੰ ਫੋਨ ਕਰ ਰਹੇ ਜਿਹੜੇ ਚੈਨਲ ਤੋਂ ਆਪਾਂ ਰੋਜ਼ ਅਪਡੇਟ ਦੇ ਰਹੇ ਆ, ਤੇ ਕਹਿ ਰਹੇ ਨੇ ਕਿ ਮਾਤਾ ਜੀ ਅਕਾਲ ਚਲਾਣਾ ਕਰ ਗਏ। ਲੋਕ ਸਿੱਧੀ ਇਹੀ ਗੱਲ ਪੁੱਛਦੇ ਆ ਵੀ ਅਕਾਲ ਚਲਾਣਾ ਕਰ ਗਏ। ਤੇ ਇਦਾਂ ਦੀ ਫੇਕ ਨਿਊਜ਼ਾਂ ਤੇ ਤੁਸੀਂ ਵਿਸ਼ਵਾਸ ਨਾ ਕਰੋ। ਆਪਾਂ ਉਹਨਾਂ ਦੇ ਘਰ ਪਹੁੰਚੇ ਆ ਤੇ ਜਾਣਕਾਰੀ ਦੇ ਰਹੇ ਆ। ਔਰ ਮੈਂ ਸਭ ਤੋਂ ਪਹਿਲਾਂ ਇੱਕ ਉਹਨਾਂ ਪੇਜਾਂ ਨੂੰ ਕਹਿਣਾ ਚਾਹੁੰਦਾ ਕਿ ਪੋਸਟ ਡਿਲੀਟ ਕਰਕੇ ਤੇ ਮਾਤਾ ਬਾਰੇ ਸੱਚ ਦੀ ਪੋਸਟ ਪਾਓ ਤੇ ਨਾਲ ਮਾਫੀ ਮੰਗੀ ਜਾਏ ਉਹਨਾਂ ਜਿਹੜੇ ਵੀ ਚੈਨਲਾਂ ਨੇ ਇਹ ਪੋਸਟਾਂ ਪਾਈਆਂ ਨੇ। ਮੈਂ ਉਹਨੂੰ ਖਾਸ ਤੌਰ ਤੇ ਦੱਸ ਰਿਹਾ ਕਿ ਉਹ ਸਪੈਸ਼ਲੀ ਲਿਖ ਕੇ ਪਾਉਣ, ਕਿਉਂਕਿ ਇੱਥੇ ਪਿੰਡ ਵਾਲੇ ਵੀ ਮੌਜੂਦ ਨੇ, ਸਾਰੇ ਲੋਕ, ਸੰਗਤਾਂ ਆ ਰਹੀਆਂ ਨੇ। ਹਾਂ, ਮੈਂ ਦੱਸਣਾ ਚਾਹੁੰਦਾ ਵੀ ਸਾਡੇ ਕੋਲ ਜਿਹੜੇ ਪੇਜਾਂ ਦੀ ਇਨਫੋਰਮੇਸ਼ਨ ਆ, ਜਿਹੜੀ ਮਤਲਬ ਜਿੰਨਾਂ ਤੋਂ ਸਕਰੀਨਸ਼ਾਟ ਕੀਤੇ ਹੋਏ ਆ, ਤੁਹਾਨੂੰ ਕੱਲਾ ਕੱਲਾ ਦਿਖਾਉਂਦੇ ਆ। ਤੇ ਸਭ ਤੋਂ ਪਹਿਲਾਂ ਤੇ ਆੜੇ ਹੁਣ ਡਿਲੀਟ ਕਰਦੇ ਜਾਇਓ ਜਿਨ੍ਹਾਂ ਜਿਨ੍ਹਾਂ ਕੋਲ ਜਿਨ੍ਹਾਂ ਦੇ ਜਿਨ੍ਹਾਂ ਪੋਸਟਾਂ ਨੇ। ਆਹ ਤੇਜ ਵਿਰਕ ਵੀਰ ਜੀ, ਤੁਸੀਂ ਆਪਣੇ ਪੋਸਟ ਪਾਈ ਹੈ, ਡਿਲੀਟ ਕਰ ਦਿਓ, ਸਕਰੋਲ ਕਰੋ, ਸਕਰੋਲ ਨਾ ਕਰੋ। ਤੇ ਆਹ ਇੱਕ ਗਗਨਦੀਪ ਕੌਰ ਚੀਮਾ ਜੀ ਨੇ, ਠੀਕ ਹੈ ਜੀ, ਪੋਸਟ ਡਿਲੀਟ ਕਰ ਦਿਓ ਜੀ ਤੁਸੀਂ ਵੀ, ਬੇਨਤੀ ਆ ਕਿ ਤੁਹਾਡੇ ਨੰਬਰ ਨਹੀਂ ਹੈਗੇ। ਆਹ ਕਲੇਸੀ ਯਾਰ ਹੈ, ਭਾਈ ਦੀਪ ਸਿੰਘ ਦੀ ਫੋਟੋ ਲਾਈ ਹੋਈ ਆ, ਉਹ ਵੀ ਪੋਸਟ ਡਿਲੀਟ ਕਰ ਦਿਓ ਭਾਈ। ਮੈਂ ਤੁਹਾਨੂੰ ਕੱਲੇ ਕੱਲੇ ਦਿਖਾ ਰਿਹਾ ਵੀ ਤੁਸੀਂ ਡਿਲੀਟ ਕਰਦੇ ਜਾਓ। ਇਹ ਗੋਲੂ ਬਰਾੜ ਹੈ, ਜਿਹੜਾ ਵੀ ਵੀਰ ਹੈਗਾ ਗੋਲੂ ਬਰਾੜ, ਠੀਕ ਹੈ ਜੀ ਵੀਰ ਜੀ, ਧਿਆਨ ਨਾਲ ਦੇਖੀ ਜਾਓ, ਤੁਹਾਨੂੰ ਕੱਲਾ ਕੱਲਾ ਦਿਖਾ ਰਿਹਾ ਬੰਦਾ, ਠੀਕ ਹੈ। ਪੋਸਟ ਡਿਲੀਟ ਕਰ ਦਿਓ ਜੀ ਹੁਣੇ। ਤੇ ਆ ਵੀ ਗੋਲੂ ਬਰਾੜ ਦੀ ਹੀ ਆ। ਇਹ ਅਕਾਲ ਪੁਰਖ ਦੀ ਫੌਜ, ਇਹਨਾਂ ਨੇ ਵੀ ਪਾਤੀ ਆ, ਇਹਨਾਂ ਦਾ ਸਕਰੀਨਸ਼ਾਟ ਹੈਗਾ।
ਜਦੋਂ ਮਾਤਾ ਜੀ ਆਏ ਸੀ ਉਦੋਂ ਕਿਉਂ ਨਹੀਂ ਪਾਈ ਤੁਸੀਂ?
ਤੇ ਮੈਂ ਇੱਕ ਬੇਨਤੀ ਕਰਨਾ ਜੀ, ਜਿਸ ਦਿਨ ਮਾਤਾ ਜੀ ਆਏ ਉਸ ਤੋਂ ਬਾਅਦ ਕਿਸੇ ਨੇ ਕੋਈ ਇਨਫੋਰਮੇਸ਼ਨ ਪਾਈ ਆ ਕੇ ਇੱਥੇ ਪਹੁੰਚਿਆ? ਜਿਹੜੇ ਆ ਪੇਜਾਂ ਵਾਲੇ ਵੀਰ ਨੇ, ਇਹਨਾਂ 'ਚ ਕੋਈ ਇੱਥੇ ਪਹੁੰਚ ਕੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ? ਬਸ ਦੇਖੀ ਪੋਸਟ, ਕਾਪੀ ਪੇਸਟ ਕਰ ਰਹੇ ਹੋ ਤੁਸੀਂ। ਹੁਣ ਅਗਲੇ ਆ ਜਾਓ।
ਉਹ ਵੀ ਦੱਸ ਦਿਓ ਰਣਜੀਤ।
ਆ ਜਿੰਦਰ ਨੰਬਰਦਾਰ ਇੱਕ ਵੀਰ ਜੀ, ਹਾਂ ਸਭ ਹਾਂ ਉਹਨਾਂ ਤੇ ਵੀ ਦੱਸਦਾ ਮੈਂ, ਇੱਕ ਮਿੰਟ ਪਰ ਦੇਖੀ ਜਾਓ ਤੁਸੀਂ, ਇੱਥੇ ਰੱਖੋ ਕੈਮਰਾ।
ਇੱਕ ਅਨੰਦਪੁਰ ਸਾਹਿਬ ਵਾਸੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਪੋਸਟ ਪਾਈ ਉਹ।
ਆ ਜਿੰਦਰ ਨੰਬਰਦਾਰ ਹੈ ਵੀਰ, ਠੀਕ ਹੈ ਜੀ। ਆਪਾਂ ਤੁਹਾਨੂੰ ਤਾਂ ਜਾਣ ਕੇ ਦੇ ਰਹੇ ਵੀ ਤੁਸੀਂ ਡਿਲੀਟ ਮਾਰ ਦਿਓ ਪੋਸਟ, ਕਿਉਂਕਿ ਇਹਨਾਂ ਦੇ ਨੰਬਰ ਨਹੀਂ ਹੈਗੇ ਪੇਜਾਂ ਦੇ। ਦੇਖ ਦੇਖ ਪੰਜਾਬ ਸਿਆਂ, ਆਪਾਂ ਕਿਸੇ ਨੂੰ ਇਹ ਨਹੀਂ ਕਹਿ ਰਹੇ ਵੀ, ਆਪਾਂ ਇਹ ਕਹਿ ਰਹੇ ਵੀ ਡਿਲੀਟ ਕਰ ਦਿਓ ਬਸ। ਤੇ ਆ ਆਨੰਦਪੁਰ ਵਾਸੀ ਵੀਰ ਆ ਇੱਕ, ਇਹਨਾਂ ਦਾ ਨੰਬਰ ਵੀ ਨਹੀਂ ਹੈਗਾ ਉਹਨਾਂ ਦੇ ਪੇਜ ਤੇ। ਜਿਨ੍ਹਾਂ ਜਿਨ੍ਹਾਂ ਦੀ ਮੈਂ ਜਾਣਕਾਰੀ ਸ਼ੇਅਰ ਕਰ ਰਿਹਾ ਵੀਰ, ਆਪਣੇ ਪੇਜਾਂ ਤੋਂ ਤੁਸੀਂ ਇਹ ਪੋਸਟ ਡਿਲੀਟ ਮਾਰ ਦਿਓ। ਤੇ ਹੋਰ ਵੀ ਜਿਹੜੇ ਵੀਰ ਅਜੇ ਵੀ ਸ਼ੇਅਰ ਕਰ ਰਹੇ ਆ, ਤਾਂ ਖਾਸ ਉਹਨਾਂ ਵਾਸਤੇ ਇਨਫੋਰਮੇਸ਼ਨ ਹੈ ਕਿ ਮਾਤਾ ਜੀ ਆਪਾਂ ਮੌਜੂਦ ਆ ਮਾਤਾ ਜੀ ਦੇ ਘਰ। ਤੇ
ਓਰੀਜਨਲ ਗੱਲ ਦੱਸ ਦਿਓ ਰਣਧੀਰ ਸਿੰਘ ਵਾਲੀ,
ਰਣਧੀਰ ਸਿੰਘ ਕੌਣ ਜੀ?
ਜਿਨ੍ਹਾਂ ਦੀ ਮਾਤਾ ਜੀ ਚੜ੍ਹਾਈ ਕੀਤੀ ਆ।
ਹਾਂ, ਉਹ ਵੀ ਤੁਹਾਨੂੰ ਦੱਸ ਦਿੰਦੇ ਆ, ਚਲੋ ਇਹ ਵੀ ਜਾਣਕਾਰੀ ਦੇ ਦਿੰਦੇ ਆ। ਜਿਹੜੀ ਫੋਟੋ ਵਾਇਰਲ ਹੋ ਰਹੀ ਆ ਉਹਦਾ ਸੱਚ ਤੁਹਾਨੂੰ ਦਿਖਾ ਦਿੰਦੇ ਆ। ਮੈਂ ਆਪਣੇ ਚੈਨਲ ਤੋਂ ਵੀ ਅਪਡੇਟ ਕੀਤਾ, ਮੇਰੇ ਚੈਨਲ ਤੋਂ ਤੁਸੀਂ ਦੇਖ ਸਕਦੇ ਹੋ।
ਅਸੀਂ ਆਪਣੇ ਪੇਜ ਤੇ ਵੀ ਪਾਇਆ
ਤੇ ਆਹ ਦੇਖੋ ਤੁਸੀਂ, ਇੱਕ ਮਿੰਟ, ਆਹ ਦੇਖੋ ਜੀ, ਆਹ ਭਾਈ ਰਣਧੀਰ ਸਿੰਘ ਜੀ ਨੇ, ਜਿਨ੍ਹਾਂ ਦੀ ਮਾਤਾ ਜੀ ਦਾ ਮਤਲਬ ਕਿ ਇਹ ਜਿਹੜੀ ਫੋਟੋ ਵਾਇਰਲ ਕਰ ਲਈ ਤੁਸੀਂ, ਉਹ ਮਤਲਬ ਕਿ ਉਹਨਾਂ ਦਾ ਮਤਲਬ ਕਿ ਦੁਨੀਆ ਸਵਰਗਵਾਸ ਹੋਇਆ, ਜੋ ਵੀ ਚਲੇ ਹਨਾ, ਅਕਾਲ ਚਲਾਣਾ ਕਰ ਗਏ ਆ, ਪਰ ਉਹਨਾਂ ਦੀ ਫੋਟੋ ਲਾ ਕੇ ਮਾਤਾ ਜੀ ਦੀ ਫੋਟੋ ਵਾਇਰਲ ਕੀਤੀ ਜਾ ਰਹੀ ਆ।
ਔਰ ਬਹੁਤ ਫੋਨ ਆਉਣੇ ਸ਼ੁਰੂ ਹੋ ਗਏ ਸੀ।
ਤੇ ਹਾਂ, ਜਿਨ੍ਹਾਂ ਕਰਕੇ ਫੋਨ ਕਰ ਇਨਫੋਰਮੇਸ਼ਨ ਤੁਹਾਨੂੰ ਦੇ ਰਿਹਾ ਕਿ ਮਾਤਾ ਜੀ ਮਤਲਬ ਕਿ ਜਿਵੇਂ ਉਹਨਾਂ ਦੀ ਹਾਲਤ, ਜਿਹੜੇ ਸੰਗਤਾਂ ਇੱਥੇ ਆ ਕੇ ਦਰਸ਼ਨ ਕਰ ਰਹੀਆਂ, ਤੁਹਾਨੂੰ ਪਤਾ ਹੀ ਨੇ ਹਾਲਤ ਵੈਸੇ ਨਾਜ਼ੁਕ ਆ, ਪਰ ਇਦਾਂ ਦੀ ਇਨਫੋਰਮੇਸ਼ਨ ਤੁਸੀਂ ਨਾ ਸ਼ੇਅਰ ਕੀਤੀ ਜਾਵੇ ਕਿ ਜਿਹਦੀ ਕਨਫਰਮੇਸ਼ਨ ਨਾ ਹੋਵੇ। ਆਪਾਂ ਲਾਈਵ ਤਾਂ ਹੋਏ ਆ ਵੀ ਚਲੋ ਤੁਸੀਂ ਦੇਖ ਸਕਦੇ ਹੋ ਸੰਗਤਾਂ ਜਿਹੜੇ ਜਿਨ੍ਹਾਂ ਨੂੰ ਗਲਤ ਇਨਫੋਰਮੇਸ਼ਨ ਆ। ਤੇ ਭਾਈ ਸਾਹਿਬ ਆ ਤੁਸੀਂ ਦੇਖ ਸਕਦੇ ਹੋ। ਹਾਂਜੀ ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਹੜੀ ਕੱਲ ਇਨਫੋਰਮੇਸ਼ਨ ਦਿੱਤੀ ਗਈ, ਤੁਸੀਂ ਵੀ ਦੇਖੀ ਸਵੇਰੇ ਹਨਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਸਾਨੂੰ ਸਵੇਰੇ ਕਈ ਬੰਦਿਆਂ ਦੇ ਫੋਨ ਆਏ, ਵਿਦੇਸ਼ ਤੋਂ ਵੀ ਫੋਨ ਆਏ ਆ ਵੀ ਮਾਤਾ ਜੀ ਚੜ੍ਹਾਈ ਕਰ ਗਏ, ਮਾਤਾ ਜੀ ਦਾ ਸੰਸਕਾਰ ਕਦੋਂ ਆ? ਤੇ ਮੈਂ ਕਾਫੀ ਨੂੰ ਜਵਾਬ ਵੀ ਦੇ ਚੁੱਕਿਆ ਵੀ ਮਾਤਾ ਜੀ ਚੜ੍ਹਦੀ ਕਲਾ 'ਚ ਨੇ, ਕੁਝ ਨਹੀਂ ਹੋਇਆ, ਐਵੇਂ ਫੇਕ ਖਬਰਾਂ ਨਾ ਫੈਲਾਓ।
ਹਾਂਜੀ
ਫਿਰ ਵੀ ਮੈਨੂੰ ਕਾਫੀ ਲੋਕਾਂ ਦੇ ਫੋਨ ਆਏ ਆ ਤੇ ਹੁਣ ਅਸੀਂ ਅੱਜ ਫਿਰ ਹਵਾਰੇ ਪਿੰਡ ਪਹੁੰਚੇ ਆ ਮਾਤਾ ਜੀ ਕੋਲੇ ਤੇ ਮਾਤਾ ਜੀ ਬਿਲਕੁਲ ਚੜ੍ਹਦੀ ਕਲਾ 'ਚ ਨੇ, ਠੀਕ ਠਾਕ ਨੇ।
ਬਿਲਕੁਲ ਬਿਲਕੁਲ, ਮੇਰੇ ਕੋਲ ਉਹਨਾਂ ਦੇ ਰਿਸ਼ਤੇਦਾਰਾਂ ਦੇ ਫੋਨ ਵੀ ਆਇਆ, ਕਿਉਂਕਿ ਜਿਨ੍ਹਾਂ ਕੋਲ ਸਾਡੇ ਹੁਣ ਪੇਜ ਤੋਂ ਚੈਨਲ ਤੋਂ ਨੰਬਰ ਲਿੱਤਾ ਹੋਇਆ। ਤੇ ਅੰਕਲ ਜੀ, ਕਿੰਨੇ ਕੁ ਫੋਨ ਆ ਗਏ ਸਵੇਰ ਦੇ ਤੁਹਾਨੂੰ ਇਸ ਬਾਰੇ?
ਮੇਰਾ ਮੋਬਾਈਲ ਚੈੱਕ ਕਰ ਸਕਦੇ ਹੋ ਜੀ, ਮੁੰਡੇ 1 ਮਿੰਟ ਦਾ ਵੇਲ ਨਹੀਂ ਮਿਲਦਾ ਪਿਆ ਮਾਤਾ ਜੀ ਨੂੰ ਸਾਂਭਾਂ।
ਮਾਤਾ ਨੂੰ ਵੇਖੀ ਹੈ ਕਿ ਇਹਨਾਂ ਨੂੰ ਫੋਨਾਂ ਨੂੰ ਵੇਖੀ ਹੈ?
ਹਾਂ, ਬਹੁਤ ਫਿਰ ਜਿਹੜੇ ਜਿਨ੍ਹਾਂ ਨੇ ਪਾਈ ਹੈ, ਮੈਂ ਉਹਨਾਂ ਦਾ ਕਸੂਰ ਨਹੀਂ ਮੰਨਦਾ।
ਹਾਂਜੀ
ਜਿਹੜੇ ਤੁਸੀਂ ਨਾਮ ਲਿੱਤੇ ਆ ਨਾ ਆਪਣੇ ਪੇਜਾਂ ਤੇ ਪਾਈ ਹੈ, ਮੈਂ ਉਹਨਾਂ ਦਾ ਕਸੂਰ ਨਹੀਂ ਮੰਨਦਾ। ਕਸੂਰ ਉਹਨਾਂ ਦਾ ਹੈ ਜਿਨ੍ਹਾਂ ਨੇ ਬਗੈਰ ਸੱਚ ਜਾਣੇ ਅੱਗੇ ਸ਼ੇਅਰ ਕਰਤਾ। ਉਹ ਤੇ ਚਾਰ ਜਾਣੇ ਆ, ਸਿਰਫ ਚਾਰ ਹੀ ਪੋਸਟਾਂ ਪੈਣੀਆਂ ਸੀ, ਪਰ ਜਿਨ੍ਹਾਂ ਨੇ ਸ਼ੇਅਰ ਕੀਤਾ ਹੈ ਇਸ ਖਬਰ ਨੂੰ, ਉਹ ਬਗੈਰ ਸੱਚ ਜਾਣੇ, ਬਗੈਰ ਹਕੀਕਤ ਜਾਣੇ ਸ਼ੇਅਰ ਕਰਤਾ ਤੇ ਸਾਰੇ ਵਰਲਡ 'ਚ ਇਹ ਗੱਲ ਫੈਲ ਗਈ ਕਿ ਮਾਤਾ ਜੀ ਦੇ ਹੁਣ ਅੰਦਰ ਬੈਠੇ ਸਿੰਘ ਸਾਹਿਬ ਤੇ ਕੀ ਬੀਤਦੀ ਹੋਏਗੀ ਜਦੋਂ ਇਹੋ ਜਿਹੀ ਖਬਰਾਂ ਉੱਥੇ ਲੱਗਣਗੀਆਂ ਕਿ ਮੇਰੀ ਮਾਤਾ ਚੜ੍ਹਾਈ ਕਰ ਗਈ।
ਹਾਂਜੀ
ਇੱਧਰ ਅਸੀਂ ਉਹਨਾਂ ਦੇ ਪਰੋਲ ਦੀ ਤਿਆਰੀਆਂ ਕਰਨ ਦੇ ਆ ਜਾਂ ਮਾਤਾ ਜੀ ਨਾਲ ਪੁੱਤ ਦਾ ਮਿਲਣ ਹੋ ਜਾਏ ਉਹ ਤਿਆਰੀਆਂ ਕਰਨ ਦੇ ਆ। ਤੇ ਜੇ ਹੁਣ ਸ਼ਰਾਰਤ ਹੈ, ਹੁਣ ਇਹ ਨਹੀਂ ਪਤਾ ਏਜੰਸੀਆਂ ਦੀ ਸ਼ਰਾਰਤ ਹੈ ਜਾਂ ਕਿ ਸਾਡੇ ਵਿਰੋਧੀਆਂ ਦੀ ਸ਼ਰਾਰਤ ਹੈ, ਇਹ ਪ੍ਰਮਾਤਮਾ ਜਾਣਦਾ।
ਬਿਲਕੁਲ
ਮਾਤਾ ਜੀ ਬੈੱਡ 'ਤੇ ਨੇ, ਥੋੜ੍ਹਾ ਬਹੁਤਾ ਖਾ ਪੀ ਲੈਂਦੇ ਨੇ, ਪਰ ਹਾਲੀ ਇਹੋ ਜਿਹੀ ਖਬਰਾਂ ਨਾ ਪੈਣ, ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ।
ਹਾਂਜੀ ਹਾਂਜੀ ਹਾਂ, ਬਿਨਾਂ ਕਨਫਰਮੇਸ਼ਨ ਤੋਂ ਜੀ।
ਹਾਂਜੀ, ਜੋ ਵੀ ਖਬਰ ਚਾਹੀਦੀ ਹੈ, ਮੇਰਾ ਨੰਬਰ 9729651551, 9729651551। ਮੈਂ 24 ਘੰਟੇ ਮਾਤਾ ਜੀ ਦੀ ਸੇਵਾ 'ਚ ਹਾਜ਼ਰ ਹਾਂ। ਕਿਸੇ ਨੂੰ ਵੀ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ, ਕਿਸੇ ਟਾਈਮ ਵੀ ਫੋਨ ਕਰਕੇ ਮੇਰੇ ਕੋਲ ਲੈ ਸਕਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਆਹ ਨੰਬਰ ਵੀ ਤੁਹਾਨੂੰ ਦੇ ਦਿੱਤਾ, ਮੈਂ ਮੈਂਸ਼ਨ ਵੀ ਕਰ ਦੂੰਗਾ ਡਿਸਕ੍ਰਿਪਸ਼ਨ 'ਚ, ਤੇ ਭਾਈ ਬਲਵੀਰ ਸਿੰਘ ਜੀ ਨੇ ਤੇ ਜਾਣਕਾਰੀ। ਤੇ ਆਪਾਂ ਥੋੜਾ ਬਾਹਰ ਹੋ ਜਾਣੇ ਆ ਕਿਉਂਕਿ ਜਾਣਕਾਰੀ ਤੁਹਾਨੂੰ ਦਿਖਾਤਾ। ਤੇ ਇਹ ਪਰਿਵਾਰ ਸਾਰੇ, ਮਤਲਬ ਕਿ ਸੰਗਤਾਂ ਮਿਲਣ ਵੀ ਆ ਰਹੀਆਂ ਨੇ ਬੜੇ। ਠੀਕ ਹੈ ਜੀ, ਠੀਕ ਹੈ ਜੀ। ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ, ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ ਕਿ ਜਾਣਕਾਰੀ। ਬਿਲਕੁਲ ਤੁਸੀਂ ਬਾਹਰ ਤੁਸੀਂ ਦੇਖ ਸਕਦੇ ਹੋ, ਸੰਗਤ ਸਾਰੀ ਪਹੁੰਚੀ ਹੋਈ ਆ। ਤੇ ਐਵੇਂ ਦੀ ਇਨਫੋਰਮੇਸ਼ਨ ਨੂੰ ਤੁਸੀਂ ਸਾਂਝੀ ਨਾ ਕਰੋ, ਜਾਣਕਾਰੀ ਨੂੰ, ਕਿ ਜਿਹਦੀ ਕੋਈ ਖਬਰ ਤੁਹਾਨੂੰ ਅਸਲ 'ਚ ਪਤਾ ਹੀ ਨਹੀਂ ਹੈਗੀ। ਤੇ ਆਪਾਂ ਇਸ ਕਰਕੇ ਸਵੇਰੇ ਜਲਦੀ ਪਹੁੰਚੇ, ਕਿਉਂਕਿ ਜਦੋਂ ਤਾਂ ਮੇਰੇ ਕੋਲ ਫੋਨ, ਪਤਾ ਨਹੀਂ ਕਿੰਨੇ ਫੋਨ ਆ ਗਏ ਮੇਰੇ ਚੈਨਲ ਤੋਂ ਦੇਖ ਕੇ ਨੰਬਰ ਤੋਂ ਲੋਕਾਂ ਨੇ ਮੈਨੂੰ ਕਾਲ ਕੀਤੀ, ਭਾਈ ਸਾਹਿਬ ਦੱਸੋ ਕੀ ਗੱਲ ਬਣ ਗਈ, ਕੀ ਕਿੱਦਾਂ ਕਿਵੇਂ ਆਪਾਂ ਹੁਣ ਕਿਹਨੂੰ ਕਿਹਨੂੰ ਅਟੈਂਡ ਕਰੀਏ। ਤੇ ਮੈਂ ਸੋਚਿਆ ਵੀ ਲਾਈਵ ਕਰ ਦਿੰਦੇ, ਜਾ ਕੇ ਤੁਹਾਨੂੰ ਇਨਫੋਰਮੇਸ਼ਨ ਦਿੰਦੇ, ਉਹ ਲਾਈਵ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਕਿਉਂਕਿ ਜਾਣਕਾਰੀ ਸੰਗਤ ਤੱਕ ਪਹੁੰਚ ਸਕੇ। ਲਾਈਵ ਕਰਨ ਦਾ ਕਾਰਨ ਇਹੀ ਹੈ ਕਿ ਸੰਗਤ ਤੱਕ ਜਲਦੀ ਤੋਂ ਜਲਦੀ ਇਨਫੋਰਮੇਸ਼ਨ ਪਹੁੰਚਾਈ ਜਾ ਸਕੇ। ਔਰ ਤੁਸੀਂ ਜਦੋਂ ਵੀ ਕੋਈ ਅਪਡੇਟ ਲੈਣੀ, ਆਪਾਂ ਸਾਡੇ ਚੈਨਲ ਤੋਂ ਤੁਹਾਨੂੰ ਹਵਾਰਾ ਸਾਹਿਬ ਬਾਰੇ ਜਾਂ ਮਾਤਾ ਜੀ ਬਾਰੇ ਜ਼ਰੂਰ ਜਲਦੀ ਅਪਡੇਟ ਦੇ ਦਿਆ ਕਰਾਂਗੇ, ਕਿਉਂਕਿ ਆਪਾਂ ਖੁਦ ਇੱਥੇ ਮੌਜੂਦ ਹਾਂ ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਵੀ ਕੀ ਬਣ ਰਿਹਾ, ਕਿੱਦਾਂ ਕੀ ਗੱਲਬਾਤ ਹੈ। ਤੇ ਕੋਈ ਵੀ ਫੇਕ ਨਿਊਜ਼ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਥੋੜਾ ਧਿਆਨ ਰੱਖਿਆ ਜਾਵੇ, ਇਹ ਜਾਣਕਾਰੀ ਲਈ ਜਾਵੇ। ਹਾਂ, ਜੇ ਤੁਹਾਡੇ ਸਾਹਮਣੇ ਕੋਈ ਖਬਰ ਇਹੋ ਜਿਹੀ ਆਉਂਦੀ, ਕਿਉਂਕਿ ਇਹ ਛੋਟੀ ਮੋਟੀ ਖਬਰ ਨਹੀਂ ਹੈਗੀ ਕਿ ਜਗਤਾਰ ਸਿੰਘ ਹਵਾਰਾ ਜੀ ਦੇ ਪਰਿਵਾਰ ਦੀ ਖਬਰ ਆ, ਤੇ ਉਹਨੂੰ ਸਾਂਝਾ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ। ਤੇ ਜ਼ਰੂਰ ਸਾਂਝੀ ਕਰੋ ਵੀਡੀਓ ਨੂੰ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।